ਲੱਗੀ ਹੋਈ ਆ ਪੈਰ ਦੇ ਉੱਤੇ, ਮਜਬੂਰਨ ਉਹਨਾਂ ਨੂੰ ਕੁਰਸੀ ਡਾਹ ਕੇ ਆਹ ਟਿੱਪਰ ਵਾਲੇ ਦੇ ਖਿਲਾਫ ਬਹਿਣਾ ਪਿਆ। ਪਹਿਲਾਂ ਤਾਂ ਇੱਥੋਂ ਲੰਘ ਹੀ ਨਹੀਂ ਸਕਦੇ ਹੈਗੇ, ਇੱਥੋਂ ਲੰਘਣ ਦੀ ਕੋਸ਼ਿਸ਼ ਕੀਤੀ।
ਮੈਨੂੰ ਕੁੱਟਿਆ, ਹਾਂ, ਕੱਢ ਕੇ ਲੈ ਕੇ ਗਏ।
ਤੇ ਅਟੈਕ ਕਰਨ ਲੱਗੇ ਸੀਗੇ ਤੇ ਮੇਰੀ ਬਾਂਹ ਦੇ ਉੱਤੇ ਇਸ ਤਰੀਕੇ ਨਾਲ ਕੱਟ ਲੱਗਿਆ ਆ। ਉਹਨਾਂ ਨੇ ਇੱਥੇ ਕੱਟ ਮਾਰਿਆ ਜਿਹਦੇ ਬਹੁਤ ਡੂੰਘਾ ਜ਼ਖਮ ਆ ਮੇਰੇ ਤੇ ਸਟਿਚਸ ਲੱਗਿਆ ਔਰ ਫ੍ਰੈਕਚਰ ਵੀ ਆ।
ਮਾਈਨਿੰਗ ਦੇ ਮੁੱਦੇ ਨੇ ਸਰਕਾਰਾਂ ਬਦਲ ਦਿੱਤੀਆਂ। ਮਾਈਨਿੰਗ ਦਾ ਮੁੱਦਾ ਕਈਆਂ ਲਈ ਵੱਡੀ ਸਮੱਸਿਆ ਬਣਿਆ ਰਿਹਾ। ਇੱਕ ਮੁੱਖ ਮੰਤਰੀ ਤੱਕ ਨੂੰ ਇਸ ਮਾਈਨਿੰਗ ਵਾਲੇ ਮੁੱਦੇ ਦਾ ਸੇਕ ਝੱਲਣਾ ਪਿਆ ਤੇ ਹੁਣ ਇੱਕ ਮੌਜੂਦਾ ਮੰਤਰੀ ਤੇ ਵੀ ਨਾਜਾਇਜ਼ ਮਾਈਨਿੰਗ ਨੂੰ ਲੈ ਕੇ ਗੰਭੀਰ ਇਲਜ਼ਾਮ ਲੱਗੇ ਨੇ। ਪੂਰਾ ਮੁੱਦਾ ਵੀ ਦੱਸਾਂਗੇ, ਪਰ ਪਹਿਲਾਂ ਇਹ ਤਸਵੀਰਾਂ ਵੇਖੋ। ਦਰਅਸਲ ਬੀਤੇ ਦਿਨ ਕੁਝ ਦਿਨਾਂ ਤੋਂ ਲੁਧਿਆਣਾ ਦੇ ਸਾਹਨੇਵਾਲ ਦੇ ਪਿੰਡਾਂ ਦੇ ਲੋਕ ਨਾਜਾਇਜ਼ ਮਾਈਨਿੰਗ ਕਰਨ ਵਾਲਿਆਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ, ਜਿਨ੍ਹਾਂ ਦਾ ਸਾਥ ਦੇ ਰਹੀ ਸੀ ਵਕੀਲ ਅਤੇ ਸਮਾਜ ਸੇਵੀ SimranjitKaurGill, ਜੋ ਕਿ ਪਿੰਡ ਦੀ ਸੜਕ ਤੋਂ ਲੰਘ ਰਹੇ ਇੱਕ ਟਿੱਪਰ ਨੂੰ ਰੋਕ ਰਹੇ ਸਨ ਅਤੇ ਇਸ ਮੌਕੇ ਤੇ ਹੀ ਉਹਨਾਂ ਤੇ ਕੁਝ ਲੋਕਾਂ ਨੇ ਹਮਲਾ ਕਰ ਦਿੱਤਾ। SimranjitKaurGill ਦੇ ਨਾਲ-ਨਾਲ ਸਥਾਨਕ ਲੋਕਾਂ ਦੀ ਵੀ ਕੁੱਟਮਾਰ ਕੀਤੀ ਗਈ, ਜਿਸ ਦੀ ਵੀਡੀਓ ਵੀ ਤੁਹਾਡੀ ਸਕਰੀਨ ਤੇ ਹੈ। SimranjitKaurGill ਨੇ ਇਲਜ਼ਾਮ ਲਗਾਇਆ ਕਿ ਇਲਾਕੇ ਵਿੱਚ ਨਾਜਾਇਜ਼ ਮਾਈਨਿੰਗ ਮੰਤਰੀ ਹਰਦੀਪ ਮੁੰਡੀਆਂ ਵੱਲੋਂ ਕਰਵਾਈ ਜਾ ਰਹੀ ਹੈ ਅਤੇ ਇਹ ਗੁੰਡੇ ਵੀ ਹਰਦੀਪ ਮੁੰਡੀਆਂ ਵੱਲੋਂ ਹੀ ਭੇਜੇ ਗਏ ਨੇ।
ਮੈਨੂੰ ਕੁੱਟਿਆ, ਮੇਰੀ ਬਾਂਹ ਤੇ ਮਾਰਿਆ। ਮੈਂ ਲੋਕਾਂ ਦੇ ਲਈ ਲੜ ਰਹੀ ਸੀ, ਇਹਨਾਂ ਨੇ ਲੇਡੀਜ਼ ਲਿਆ ਕੇ ਲੇਡੀਜ਼ ਲਿਆ ਕੇ ਇਹਨਾਂ ਨੇ ਮੇਰੇ ਮਾਰਿਆ। ਆਹਾ, ਕੱਢ ਕੇ ਲੈ ਕੇ ਗਏ। ਸਾਡੇ ਮੁੰਡੇ ਦਾ ਸਿਰ ਪਾਟ ਗਿਆ, ਬਦਤਮੀਜ਼ੀ ਕੀਤੀ। ਆ ਲੇਡੀਜ਼ ਬੋਲੀਆਂ ਆ ਜਾ।
ਇਸ ਘਟਨਾ ਤੋਂ ਬਾਅਦ ਹੁਣ ਬੀਜੇਪੀ ਦੇ ਇੱਕ ਵਫਦ ਅਤੇ ਵਕੀਲ SimranjitKaurGill ਵੱਲੋਂ ਪੰਜਾਬ ਦੇ ਗਵਰਨਰ ਨਾਲ ਮੁਲਾਕਾਤ ਕੀਤੀ ਗਈ, ਇਨਸਾਫ ਦੀ ਮੰਗ ਕੀਤੀ ਗਈ। ਉੱਥੇ ਹੀ SimranjitKaurGill ਮੁੜ ਦੁਹਰਾਉਂਦੇ ਨਜ਼ਰ ਆਏ ਕਿ ਉਹਨਾਂ ਤੇ ਇਹ ਹਮਲਾ ਮੰਤਰੀ ਮੁੰਡੀਆਂ ਨੇ ਹੀ ਕਰਵਾਇਆ ਸੀ।
ਉਹ ਲੋਕ ਹਰਦੀਪ ਮੁੰਡੀਆਂ ਦੇ ਬੰਦੇ ਨੇ ਜੋ ਉੱਥੇ ਰੇਤ ਮਾਫੀਆ ਚਲਾਉਂਦੇ ਨੇ, ਸਸਰਾਲੀ ਦੇ ਪਿੰਡ ਦੇ ਨੇ। ਆ ਤੁਸੀਂ ਦੇਖ ਸਕਦੇ ਹੋ। ਅਸਲ ਦੇ ਅਸੀਂ ਉੱਥੇ ਲੋਕਾਂ ਨੂੰ ਅਵੇਅਰ ਕਰ ਰਹੇ ਸੀਗੇ ਵੀ ਕਿਹੜੀ ਮਾਈਨਿੰਗ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ, ਈਸੀ ਬਾਰੇ ਲੋਕਾਂ ਨੂੰ ਗਾਈਡ ਕਰ ਰਹੇ ਸੀਗੇ। ਤੇ ਇੱਕ ਲੇਡੀ ਨੇ ਮੈਨੂੰ ਕਾਲ ਕੀਤੀ, ਉਹਨਾਂ ਦੇ ਬੇਟੇ ਨੇ, ਕਿ ਮੇਰੀ ਮੰਮੀ ਨੂੰ ਹੈਲਪ ਦੀ ਲੋੜ ਆ, ਉੱਥੇ ਜਾਓ। ਉੱਥੇ ਹੈਲਪ ਕਰਨ ਗਏ ਆ ਤੇ ਉਹਨਾਂ ਨੇ ਸਾਡੇ ਤੇ ਸੈਂਡ ਮਾਫੀਆ ਵਾਲੇ ਬੰਦਿਆਂ ਨੇ ਆ ਕੇ ਅਟੈਕ ਕਰਤਾ, ਮੈਨੂੰ ਧੂਇਆ ਤੇ ਸਾਰਿਆਂ ਨੂੰ ਸਾਡੇ ਇੰਜਰ ਕਰਤਾ ਜਿਨ੍ਹਾਂ ਨੂੰ। ਤੇ ਜਦੋਂ ਮੈਂ ਆਪਣਾ ਜਾਣ ਲੱਗੀ ਆ ਬਾਈਕ ਦੇ ਉੱਤੇ ਬੈਠ ਕੇ, ਉੱਥੋਂ ਮੈਨੂੰ ਬਚਾ ਕੇ ਲੈ ਕੇ ਜਾਣ ਲੱਗੇ ਤੇ ਮੇਰੇ ਸਿਰ ਤੇ ਅਟੈਕ ਕਰਨ ਲੱਗੇ ਸੀਗੇ ਤੇ ਮੇਰੀ ਬਾਂਹ ਦੇ ਉੱਤੇ ਇਸ ਤਰੀਕੇ ਨਾਲ ਕੱਟ ਲੱਗਿਆ ਆ। ਉਹਨਾਂ ਨੇ ਇੱਥੇ ਕੱਟ ਮਾਰਿਆ ਜਿਹਦੇ ਬਹੁਤ ਡੂੰਘਾ ਜ਼ਖਮ ਆ ਮੇਰੇ ਤੇ ਸਟਿਚਸ ਲੱਗਿਆ ਔਰ ਫ੍ਰੈਕਚਰ ਵੀ ਆ।
ਫ੍ਰੈਕਚਰ ਹੁੰਦਾ, ਅਟੈਕ ਹੁੰਦਾ, ਐਮ ਐਲ ਆਰ ਕੱਟੀ ਜਾਂਦੀ ਹੈ, ਕੀ ਐਫ ਆਈ ਆਰ ਦਰਜ ਹੋਈ, ਕਾਰਵਾਈ ਹੋਈ?
ਨਹੀਂ, ਐਫ ਆਈ ਆਰ ਕੋਈ ਦਰਜ ਨਹੀਂ ਹੋਈ। ਮੈਂ ਇਮੀਡੀਏਟਲੀ ਸੀਪੀ ਨੂੰ ਵੀ ਇਨਫੋਰਮ ਕੀਤਾ, ਇਮੀਡੀਏਟਲੀ ਐਸਐਚਓ ਨੂੰ ਵੀ ਇਨਫੋਰਮ ਕੀਤਾ। ਐਸਐਚਓ ਉਹ ਲੋਕ ਜਿਨ੍ਹਾਂ ਦੇ ਘਰੇ ਗਏ ਸੀ ਉਹਨਾਂ ਤੋਂ ਰਿਪੋਰਟ ਵੀ ਲੈਣ ਗਿਆ, ਬਟ ਉਹਨੇ ਉਹਨਾਂ ਦੀ ਹੀ ਬੋਲੀ ਬੋਲੀ ਆ ਸੁਣਨ ਦੇ ਵਿੱਚ, ਜਿੰਨਾ ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਉਹ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ।
ਉਧਰ ਸਾਹਨੇਵਾਲ ਵਿੱਚ ਨਾਜਾਇਜ਼ ਮਾਈਨਿੰਗ ਖਿਲਾਫ ਹੰਗਾਮੇ ਦੀ viral video ਹੋਣ ਦੇ ਮਾਮਲੇ ਤੇ ਸਿਮਰਨਜੀਤ ਕੌਰ ਵੱਲੋਂ ਲਗਾਏ ਜਾ ਰਹੇ ਗੰਭੀਰ ਇਲਜ਼ਾਮਾਂ ਤੇ ਮੁੱਖ ਮੰਤਰੀ ਹਰਦੀਪ ਮੁੰਡੀਆਂ ਦਾ ਵੀ ਬਿਆਨ ਨਿਕਲ ਕੇ ਸਾਹਮਣੇ ਆਇਆ। ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਕਿ ਲੋਕ ਆਪ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਥਾਂ ਪੁਲਿਸ ਨੂੰ ਸ਼ਿਕਾਇਤ ਕਰਿਆ ਕਰਨ।
ਬਹੁਤ ਸਾਰੀਆਂ ਲੋਕਾਂ ਦੀਆਂ ਵੀਡੀਓ ਵਾਇਰਲ ਵੀ ਹੁੰਦੀਆਂ, ਬਹੁਤ ਸਾਰੇ ਲੋਕ ਗਲਤ ਕੰਮ ਤੇ ਉੱਤੇ ਰੋਕ ਲਾਉਣੀ ਫਰਜ਼ ਬਣਦਾ ਇਮਾਨਦਾਰੀ ਨਾਲ, ਪਰ ਜਿੱਥੇ ਲੀਗਲ ਕੰਮ ਹੋਵੇ, ਜਿੱਥੇ ਲੀਗਲ ਕੰਮ ਨੂੰ ਰੋਕਣ ਦਾ ਕਿਸੇ ਦਾ ਕੋਈ ਪਾਵਰ ਨਹੀਂ ਹੁੰਦੀ, ਉਹ ਸਰਕਾਰ ਤੋਂ ਹੁੰਦੀ ਹੈ, ਪ੍ਰਸ਼ਾਸਨ ਤੋਂ ਹੁੰਦੀ ਹੈ, ਤੇ ਪ੍ਰਸ਼ਾਸਨ ਦੇ ਕੰਮਾਂ ਵਿੱਚ ਆਪਾਂ ਨਹੀਂ ਦਖਲ ਦੇਣਾ ਚਾਹੀਦਾ। ਸੋ ਜਿਹੜਾ ਕੋਈ ਗਲਤ ਕੰਮ ਰਾਤ ਨੂੰ ਨਜਾਇਜ਼ ਮਾਈਨਿੰਗ ਹੋਵੇ, ਉਹਦੇ ਲਈ ਮੈਂ ਰੋਕ ਸਕਦਾ। ਜੇ ਕੋਈ ਲੀਗਲ ਕੰਮ ਹੈ ਤੇ ਮੈਂ ਵੀ ਨਹੀਂ ਰੋਕ ਸਕਦਾ। ਜਿਹੜਾ ਲੀਗਲ ਹੈ, ਜਿਹਨੇ ਮਨਜ਼ੂਰੀ ਲਈ ਹੈ, ਸਭ ਕੁਝ ਕੀਤਾ, ਤੇ ਜੋ ਉਹ ਜੇ ਮੈਂ ਤੇ ਹਮੇਸ਼ਾ ਹੀ ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਕਿਤੇ ਵੀ ਕੋਈ ਰਾਤ ਨੂੰ ਮਾਈਨਿੰਗ ਹੁੰਦੀ ਹੈ ਤਾਂ ਮੈਨੂੰ ਦੱਸਿਆ ਜਾਵੇ। ਸੋ ਜਿਹੜੀ ਵੀ ਕੋਈ ਇੱਦਾਂ ਆਪਾਂ ਆਪ ਤੱਕ ਪ੍ਰਸ਼ਾਸਨ ਨੂੰ ਦੱਸੋ, ਪ੍ਰਸ਼ਾਸਨ ਨਾ ਸਾਥ ਦੇਵੇ ਤੇ ਫਿਰ ਮੈਨੂੰ ਦੱਸੋ।
ਜੀ ਹਾਂ, ਮੰਤਰੀ ਸਾਹਿਬ ਕਹਿ ਰਹੇ ਨੇ ਕਿ ਜੇਕਰ ਰਾਤ ਨੂੰ ਕੋਈ ਮਾਈਨਿੰਗ ਹੁੰਦੀ ਹੈ ਤਾਂ ਉਹਨਾਂ ਨੂੰ ਦੱਸਿਆ ਜਾਏ, ਪਰ ਜਨਾਬ ਕੀ ਦਿਨ ਸਮੇਂ ਨਾਜਾਇਜ਼ ਮਾਈਨਿੰਗ ਨਹੀਂ ਕੀਤੀ ਜਾ ਸਕਦੀ? ਮੰਤਰੀ ਸਾਹਿਬ ਦੀਆਂ ਗੱਲਾਂ ਤੋਂ ਇਹ ਵੀ ਝਲਕ ਰਿਹਾ ਸੀ ਕਿ ਜਿਵੇਂ ਉਹ ਸਾਹਨੇਵਾਲ ਦੇ ਇਲਾਕਿਆਂ ਵਿੱਚ ਹੁੰਦੀ ਮਾਈਨਿੰਗ ਨੂੰ ਲੀਗਲ ਦੱਸ ਰਹੇ ਹੋਣ। ਚਲੋ ਇੱਕ ਵਾਰ ਨੂੰ ਲੀਗਲ ਮੰਨ ਵੀ ਲਈਏ ਤਾਂ ਜੋ ਸਥਾਨਕ ਲੋਕਾਂ ਅਤੇ SimranjitKaurGill ਨਾਲ ਹੋਇਆ, ਕੀ ਉਹ ਲੀਗਲ ਸੀ? ਤੁਸੀਂ ਲੋਕਾਂ ਨੂੰ ਪ੍ਰਸ਼ਾਸਨ ਤੱਕ ਪਹੁੰਚ ਕਰਨ ਦੀ ਅਪੀਲ ਕਰ ਰਹੇ ਹੋ, ਪਰ ਕੀ ਪ੍ਰਸ਼ਾਸਨ ਅਤੇ ਪੁਲਿਸ ਨੇ ਇੰਨੇ ਸਾਲਾਂ ਵਿੱਚ MiningMafia ਨੂੰ ਜੜੋਂ ਖਤਮ ਕੀਤਾ? ਮਿਸਾਲੀ ਕਾਰਵਾਈਆਂ ਹੋਈਆਂ? ਜਨਾਬ ਦੱਸੋ ਕੀ ਸਮਝੀਏ? ਲੋਕਾਂ ਨੂੰ ਵੀ MiningMafia ਨਾਲ ਮੱਥਾ ਲਾਉਣ ਦਾ, ਧਰਨੇ ਲਾਉਣ ਦਾ ਕੋਈ ਸ਼ੌਕ ਨਹੀਂ, ਉਹ ਵੀ ਅੱਕੇ ਹੀ ਸੜਕਾਂ ਤੇ ਉਤਰਦੇ ਨੇ। ਖੈਰ ਫਿਲਹਾਲ ਹੁਣ ਵੇਖਣਾ ਹੋਏਗਾ ਕਿ ਗਵਰਨਰ ਨਾਲ ਮੁਲਾਕਾਤ ਤੋਂ ਬਾਅਦ ਹੁਣ ਇਸ ਮਾਮਲੇ ਵਿੱਚ ਅੱਗੇ ਕੀ ਹੁੰਦਾ ਹੈ, ਕਿਹੜੀ ਕਾਰਵਾਈ ਤੇ ਕਿਸ ਤੇ ਕਾਰਵਾਈ ਹੁੰਦੀ ਹੈ। ਲੁਧਿਆਣਾ ਤੋਂ ਨਵੀਨ ਸ਼ਰਮਾ ਦੇ ਨਾਲ ਚੰਡੀਗੜ੍ਹ ਤੋਂ ਜਸਪ੍ਰੀਤ ਅਸ਼ਕ, PTC News.